करके देख मेरे सजन काम ना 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 どうぞ。

ਕੀ ਕੀ ਜੀ ਸਰ ਸਾਡੀ ਮੀਟਿੰਗ ਬਹੁਤ ਵਧੀਆ ਹੋਈ ਪੂਰਬੀ ਹਲਕੇ ਦੇ ਲੋਕ ਬਹੁਤ ਪਿਆਰ ਕਰਦੇ ਆ ਅੱਜ ਸਵੇਰੇ ਇਹੀ ਪੂਰਬੀ ਹਲਕੇ ਸੀਗੇ ਇਹ 10ਵੀਂ ਮੀਟਿੰਗ ਸੀਗੀ ਓਏ ਇੱਕ ਹੋਲ ਮੀਟਿੰਗ ਆ ਗਿਆ ਅੱਜ ਵੀ ਬਹੁਤ ਹੀ ਪਿਆਰ ਇਤਮਾਨ ਦਿੱਤਾ ਆਲਮ ਆਦਮੀ ਪਾਰਟੀ 13 ਜੀਰੋ ਕੰਨ ਜਿਆਦੀ ਪਿਆਰ ਇਹ ਸਾਡੀ ਅੱਜ 10ਵੀਂ ਮੀਟਿੰਗ ਸੀਗੀ ਜੀ ਤੇ ਮੈਂ ਦੱਸਣਾ ਚਾਹੁੰਨੀ ਕਿ ਧਾਰੀਵਾਲ ਸਭ ਦੀ ਅੱਜ ਸਾਡੇ ਹਲਕੇ ਦੇ ਵਿੱਚ 30ਵੀਂ ਮੀਟਿੰਗ ਸੀਗੀ ਸੋ ਤੀਸਰੇ ਰਾਉਂਡ ਚ ਆਏ ਨੇ ਹਰ ਰਾਉਂਡ ਦੇ ਵਿੱਚ 10 ਮੀਟਿੰਗਸ ਉਹਨਾਂ ਦੀਆਂ ਹੁੰਦੀਆਂ ਨੇ ਉਸ ਤੋਂ ਇਲਾਵਾ ਮੇਰੀਆਂ ਡੇਲੀ ਬੇਸਿਸ ਤੇ ਹਰ ਵਾਰਡ ਦੇ ਵਿੱਚ ਜਾ ਕੇ ਮੇਰੀਆਂ 4 ਤੋਂ 5 ਨੁੱਕਰ ਸਭਾਵਾਂ ਆਪਦੀਆਂ ਅਲੱਗ ਹੁੰਦੀਆਂ ਨੇ ਸੋ ਮੇਰੇ ਖਿਆਲ ਸਾਡੀ ਗਿਣਤੀ ਜਿਹੜੀ ਨੁੱਕਰ ਸਭਾਵਾਂ ਦੀ ਉਹ ਵੀ 100 ਨੂੰ ਪਹੁੰਚ ਰਹੀ ਹੈ ਸੋ ਲੋਕਾਂ ਦੇ ਵਿੱਚ ਜਾ ਰਹੇ ਆ ਕਿਉਂਕਿ ਜ਼ਿੰਮੇਵਾਰੀ ਸਮਝਦੇ ਆ ਆਪਣੀ ਲੋਕ ਮੰਨਦੇ ਨੇ ਕਿ ਬਹੁਤ ਸਾਰਾ ਕੰਮ ਹੋਇਆ ਔਰ ਜਿਹੜੀਆਂ ਆਬਵੀਅਸਲੀ 2 ਸਾਲ ਦਾ ਮਤਲਬ ਇਹ ਨਹੀਂ ਹੈ ਕਿ ਕੰਮ ਸਾਰੇ ਹੋ ਗਏ ਤਾਂ ਕੋਈ ਪ੍ਰੋਬਲਮ ਹੀ ਨਹੀਂ ਆਏਗੀ ਇਹ ਤਾਂ ਰਾਉਂਡ ਦ ਕਲॉक ਹੈ ਕਿ ਇੱਕ ਸੋਲਵ ਹੋ ਗਿਆ ਦੂਜੀ ਆ ਗਈ ਦੂਜਾ ਹੋ ਗਿਆ ਤੀਜੀ ਆ ਗਈ ਸੋ ਬਸ ਲੋਕਾਂ ਦੇ ਵਿੱਚ ਜਾ ਰਹੇ ਹਾਂ ਪਹਿਲੀ ਗੱਲ ਤੇ ਜਿਹੜੀ ਖਾਸ ਗੱਲ ਹੈ ਕਿ ਪੰਜਾਬ ਦੀ ਹਿਸਟਰੀ ਚ ਪਹਿਲੀ ਵਾਰ ਹੋਇਆ ਹੈ ਕਿ ਕੋਈ ਕੈਂਡੀਡੇਟ ਜਾਂ ਕਿਸੇ ਪਾਰਟੀ ਨੇ ਆਪਣੀ 2 ਸਾਲ ਦੀ ਕਾਰਗੁਜ਼ਾਰੀ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਰਿਪੋਰਟ ਕਾਰਡ ਪੇਸ਼ ਕਰਕੇ ਤਾਂ ਫਿਰ ਵੋਟ ਮੰਗੀ ਹੈ ਜਿਹੜਾ ਅੱਗੇ ਪੰਜਾਬ ਚ ਕਦੇ ਵੀ ਨਹੀਂ ਹੋਇਆ ਹੈ ਜਿਹੜੀ ਲੱਗਦੀ ਜਿਹੜੀ ਮੁਸ਼ਕਿਲ ਹੈ ਜਿਹੜੀ ਕੋਈ ਜਿਹੜੀ ਦੇਸੀ ਤੁਹਾਨੂੰ ਲਾਈਟ ਦੀ ਇੱਕ ਆਪੋ ਹੈ ਤੇ ਕੋਈ ਕੰਦਰ ਕੋਡ ਲੱਗਾ ਬਾਜੀ ਕੋਡ ਤੋਂ ਬਾਅਦ ਹੀ ਖਤਮ ਹੋਣਾ ਇਹ ਤਾਂ ਅੰਡਰ ਦੇ ਸਵਾਲ ਹੀ ਮੈਨੂੰ ਇਦਾਂ ਕੁ ਨਸ਼ੇ ਦਾ ਬੜਾ ਚੱਲਣ ਲਿਆ ਜੇ ਤੇ ਲੋਕੀ ਘਰ ਵਿੱਚ ਵੀ ਮਹਿਸੂਸ ਨਹੀਂ ਗਏ ਕੱਲ ਇੱਕ ਲੜਕੀ ਦਾ ਜਿਹੜਾ ਕਤਲ ਸਤਾ ਮਿਲ ਹੋਇਆ ਦੇਖੋ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਆ ਕਿ ਸਾਡੀ ਸਰਕਾਰ ਇਹ ਸਾਰੇ ਦੇ ਪ੍ਰਤੀ ਜਿੰਨੀ ਸੰਜੀਦਾ ਹੈ ਸ਼ਾਇਦ ਪਹਿਲਾਂ ਕਦੇ ਹੀ ਕੋਈ ਸਰਕਾਰ ਰਹੀ ਹੋਵੇ ਹਰ ਇੱਕ ਚੀਜ਼ ਦੇ ਉੱਤੇ ਸਾਡੀ ਨਜ਼ਰ ਹੈ ਜੀ ਮੈਂ ਪ੍ਰੋਬਲਮ ਕੀ ਹੈ ਸਾਡੀ ਸਰਕਾਰ ਦੇ ਵੇਲੇ ਇਹ ਜੀਆਂ ਚੀਜ਼ਾਂ ਨੂੰ ਹਾਈਲਾਈਟ ਬਹੁਤ ਕੀਤਾ ਜਾ ਰਿਹਾ ਜੇ ਮੈਂ ਤੁਹਾਨੂੰ ਫਿਗਰਸ ਦੇਖ ਕੇ ਦੱਸ ਦਿੰਨੀ ਆ ਜਾਂ ਪਰਸੈਂਟੇਜ ਦੇਖ ਕੇ ਦੱਸਦੀ ਆ ਤਾਂ ਉਹ ਫਿਗਰਸ ਦੇ ਵਿੱਚ ਕੋਈ ਵਾਧਾ ਨਹੀਂ ਹੈ ਜੇ ਅਸੀਂ ਦੇਖੀਏ ਕਿ ਕ੍ਰਾਈਮ ਕਿੰਨਾ ਵਧਿਆ 2022 ਤੋਂ ਪਹਿਲਾਂ ਔਰ 2022 ਤੋਂ ਬਾਅਦ ਤਾਂ ਉਹ ਫਿਗਰ ਆਲਮੋਸਟ ਉੱਥੇ ਹੀ ਹੈ ਇੱਕ ਪੁਆਇੰਟ ਘੱਟ ਹੀ ਹੋएगी ਵਧ ਨਹੀਂ ਹੈ ਪਰ ਕਹਿਣ ਦਾ ਭਾਵ ਇਹ ਹੈ ਕਿ ਸਿਰਫ ਲੋਕਾਂ ਦਾ ਧਿਆਨ ਇੱਕ ਪਟਕਾਣ ਦੇ ਕਰਕੇ ਨਾ ਜੋ 네ਗੇਟਿਵ ਤੋਂ 네ਗੇਟਿਵ ਹੈ ਉਹਨੂੰ ਹਾਈਲਾਈਟ ਕੀਤਾ ਜਾਂਦਾ ਜੇ ਤੁਸੀਂ ਡਰੱਗਸ ਦੀ ਗੱਲ ਕੀਤੀ ਤਾਂ ਮੈਂ ਇੱਥੇ ਇਹ ਵੀ ਦੱਸ ਦਿੰਨੀ ਕਿ ਸਾਡੀ ਸਰਕਾਰ ਦੇ ਵੇਲੇ ਜਿੰਨੀ ਰਿਕਵਰੀ ਹੋ ਗਈ ਹੈ ਕਦੇ ਰਿਕਵਰੀ ਨਹੀਂ ਸੀ ਹੋਈ ਜਿੰਨੀ ਇਹਨਾਂ ਨੇ ਉਹ ਇਹਨਾਂ ਦਾ ਇੱਕ ਉਹ ਡਰੱਗ ਟਾਸਕ ਫੋਰਸ ਬਣਾਈ ਗਈ ਹੈ ਜਿੰਨੇ ਮੇਰੇ ਖਿਆਲ ਰੇਡਸ ਪੁਲਿਸ ਇਸ ਵੇਲੇ ਕਰ ਰਹੀ ਹੈ ਕਦੇ ਪੁਲਿਸ ਨੇ ਕੀਤੇ ਨਹੀਂ ਸੀਗੇ ਬੰਦੇ ਅਸੀਂ ਵੀ ਪਕੜ ਰਹੇ ਆ ਮੇਰੇ ਕੋਲ ਵੀ ਕੋਈ ਕੇਸਸ ਆ ਜਾਂਦੇ ਆ ਅਸੀਂ ਪਕੜ ਕੇ ਜਾ ਕੇ ਡਰਗ ਡੀ ਐਡਿਕਸ਼ਨ ਸੈਂਟਰ ਚ ਛੱਡ ਕੇ ਆਈਦਾ ਉੱਥੇ ਸਾਨੂੰ ਜਿਹੜੀ ਦਿੱਕਤ ਆਉਂਦੀ ਆ ਘਰ ਦੇ ਵੀ ਉਹਨੂੰ ਐਬੈਂਡਨ ਕਰ ਦਿੰਦੇ ਆ ਉੱਥੇ ਜ਼ਰੂਰੀਤ ਹੁੰਦਾ ਹੈ ਕਿ ਘਰ ਦਾ ਇੱਕ ਬੰਦਾ ਨਾਲ ਉੱਥੇ ਡਿਊਟੀ ਦੇ ਉੱਥੇ ਘਰ ਦੇ ਮਨਾਂ ਕਰ ਜਾਂਦੇ ਕਿ ਅਸੀਂ ਨਾਲ ਡਿਊਟੀ ਨਹੀਂ ਦੇ ਸਕਦੇ ਆ ਇਹ ਇੱਕ ਇਹੋ ਜਿਹੀ ਪ੍ਰੋਬਲਮ ਹੈ ਕੱਲੀ ਸਰਕਾਰ ਦਾ ਕੰਮ ਨਹੀਂ ਇਹਦੇ ਚ ਸਮਾਜ ਨੂੰ ਵੀ ਅੱਗੇ ਆਉਣਾ ਪਏਗਾ ਇਹਦੇ ਚ ਪਰਿਵਾਰਾਂ ਨੂੰ ਵੀ ਨਾਲ ਆਉਣਾ ਪਏਗਾ ਫਿਰ ਇਹਦਾ ਕੋਈ ਹੱਲ ਨਿਕਲੇਗਾ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ ਸਰਕਾਰ ਬਾਖੂਬੀ ਪੂਰੀ ਤਰ੍ਹਾਂ ਨਿਭਾ ਰਹੀ ਹੈ ਸੰਜੀਦਾ ਹੈ ਪਰ ਇਹ ਮੇਰੀ ਸਾਰਿਆਂ ਨੂੰ ਤੁਹਾਡੇ ਰਹੀਂ ਇੱਕ ਬੇਨਤੀ ਹੈ ਕਿ ਇਹਦੇ ਲਈ ਸਾਰਿਆਂ ਨੂੰ ਅੱਗੇ ਆਉਣਾ ਪਏਗਾ ਸਾਨੂੰ ਲੋਕਾਂ ਵੱਲੋਂ ਬਹੁਤ ਅੱਛਾ ਸਹਿਯੋਗ ਮਿਲਦਾ ਪਿਆ ਜੇ ਮੈਂ 10 ਕੰਮ ਗਿਣਾ ਕੇ ਜਿਹੜੇ ਮੇਰੇ ਧਿਆਨ ਚ ਹੁੰਦੇ ਆ ਤਾਂ ਮੈਂ ਵਾਪਸ ਜਾਣ ਲੱਗਦੀ ਹਾਂ ਤੇ ਜਿਹੜੇ ਲੋਕ ਨੇ ਉਹ ਮੈਨੂੰ ਗਿਣਾ-ਗਿਣਾ ਕੇ ਦੱਸਦੇ ਕਿ ਮੈਡਮ 40 45 ਸਾਲ ਪਹਿਲਾਂ ਸਾਡੀ ਇੱਕ ਜੰਜ ਕਰਦੀ ਡਿਮਾਂਡ ਸੀ ਜਿਹੜੀ ਤੂੰ 2 ਸਾਲ ਚ ਪੂਰੀ ਕਰਤੀ ਮੈਮ 30 ਸਾਲ ਤੋਂ ਇਹ ਸੜਕ ਨਹੀਂ ਸੀ ਬਣੀ ਜਿਹੜੀ ਤੁਹਾਡੀ ਸਰਕਾਰ ਨੇ 2 ਸਾਲ ਚ ਬਣਾਈ ਫੋਕਲ ਪੁਆਇੰਟ ਵਾਲੇ ਕਹਿੰਦੇ 35 ਸਾਲਾਂ ਤੋਂ ਸਾਡੀ ਕਿਸੇ ਨੇ ਸਾਰ ਨਹੀਂ ਸੀ ਲਈ ਤੁਸੀਂ ਸਾਰੇ ਕੰਮ ਕਰਾਉਂਦੇ ਸੋ ਇਹ ਜਿਹੇ ਲੋਕਾਂ ਤੋਂ ਰਿਸਪਾਂਸ ਮਿਲ ਰਿਹਾ ਸਾਨੂੰ ਅੱਜ ਇਹ ਕਰੀ ਗਏ ਸੋ ਆਪ ਆਇਆ ਕੀ ਕਰਨਾ ਚਾਹੁੰਦੇ ਕਿਹੜੀ ਜਗ੍ਹਾ ਆਏ ਕਿਹੜੀ ਜਗ੍ਹਾ ਮੀਟਿੰਗ ਮੇਰਾ ਨਾਮ ਸੁਰਜੀਤ ਸਿੰਘ ਬੁੱਟਰਾ ਮੈਂ ਇਹ ਆਰਗੇਨਾਈਜ਼ ਕਰਾਈ ਅੱਜ ਦੀ ਮੀਟਿੰਗ ਤੇ ਤਾਰੀਵਾਲ ਸਾਹਿਬ ਕੈਬਨਿਟ ਮੰਤਰੀ ਪੰਜਾਬ ਸਾਡੇ ਬਹੁਤ ਹੀ ਪੜ੍ਹੇ ਲਿਖੇ ਐਮਐਲਏ ਸਾਹਿਬ ਤੇ ਹਰਮਨ ਪਿਆਰੇ ਨੇਤਾ ਜੀਵਨ ਜੋਤ ਜੀ ਸਪੈਸ਼ਲੀ ਇੱਥੇ ਪਹੁੰਚੇ ਆ ਤੇ ਲੋਕਾਂ ਨੂੰ ਐਡਰੈਸ ਕੀਤਾ ਤੇ ਅਸੀਂ ਆਸ ਕਰਦੇ ਹਾਂ ਵੀ ਅਸੀਂ ਧਾਰੀਵਾਲ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਪੀ ਬਣਾ ਕੇ ਦਿੱਲੀ ਭੇਜਦੇ ਹਾਂ ਕਿਈ ਲੋਕਾਂ ਕੋਈ ਕਿਹੋ ਜਿਹਾ ਸਹਿਯੋਗ ਮਿਲ ਗਿਆ ਬਹੁਤ ਪਬਲਿਕ ਵੱਲੋਂ ਸਹਿਯੋਗ ਮਿਲ ਗਿਆ ਇਹ ਉਹਨਾਂ ਸਾਡੇ ਬਹੁਤ ਹੀ ਜਾਰਜ ਹਾਰੂ ਵਰਕਰ ਆ ਇੱਥੇ ਫੁੰਮ ਮਾ ਕੇ ਪਹੁੰਚਿਆ ਠੀਕ ਆ ਥੋੜਾ ਜਿਹਾ ਲੇਟ ਹੋ ਗਏ ਮਾਤੇ ਕੋਈ ਗਲਤੀ ਫਿਰ ਵੀ ਕਾਫੀ ਲੋਕਾਂ ਚ ਉਤਸ਼ਾਹ ਹੈ ਤੇ ਕਾਫੀ ਵੋਟ ਪੋਲ ਕਰ ਦਿੰਗੇ ਐਮ ਐਪੀ ਦੇ ਇਲੈਕਸ਼ਨ ਆ ਤੇ ਕਿਸ ਤਰ੍ਹਾਂ ਹੈ ਵੀ ਇਹਦੇ ਆਪ ਪਾਰਟੀ ਆ ਆਪ ਪਾਰਟੀ ਨੰਬਰ 1 ਤੇ ਜਾ ਰਹੀ ਹੈ ਇੱਕ ਕੋਈ ਮਤਲਬ ਸਾਰੇ ਕੰਮ ਕੀਤੇ ਬਿਜਲੀ ਫਰੀ ਕਰਤੀ ਹੈ ਸਿਹਤ ਤੇ ਸਿੱਖਿਆ ਵਾਸਤੇ ਬਹੁਤ ਪਹਿਲ ਦੇ ਰਹੀ ਹੈ ਕੰਮ ਹੀ ਬਹੁਤ ਜਿਆਦਾ ਇਸ ਨੂੰ ਜਗੜਾਉਣ ਲੱਗੀ ਤਾਂ ਘੰਟਾ ਲੱਗ ਜਾਂਦਾ ਤੇ ਇਹਨਾਂ ਦੀ ਤਾਂ ਕੋਈ ਰੀਸ ਹੀ ਨਹੀਂ ਬਾਕੀ ਤੇ ਪਾਰਟੀਆਂ ਮੈਂ ਵੀ ਆਫਸਰ ਕੀਤੀ ਲੜਦੀ ਇਹ ਕੀ ਲੱਖ ਨਵਸੇ ਮਸੀ ਹਾਂਜੀ ਕੀ ਸ਼ਹਿਰ ਵਸੇ ਮੈਂ ਹੀ ਤੇ ਕਹਿੰਨੇ ਆ ਵੀ ਇਲੈਕਸ਼ਨ ਵਾਲੇ ਦਿਨ 7 ਤੋਂ ਲੈ ਕੇ 10 ਵਜੇ ਤੱਕ ਹੌਮ ਹਮਾ ਕੇ ਪਹਿਲੀਆਂ ਵੋਟਾਂ ਪੋਲ ਕਰੋ ਆਮ ਆਦਮੀ ਪਾਰਟੀ